D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਪਾਤੜਾਂ ਮੰਡੀ, ਜਿੱਥੇ Hair Academy, Hair Heaven Luxury Saloon and Academy ਖੁੱਲ੍ਹੀ ਹੈ। ਇਸ ਅਕੈਡਮੀ ਦੇ ਵਿੱਚ, ਜੋ ਅਕੈਡਮੀ ਇਹ ਪਾਤੜਾਂ ਦੇ ਵਿੱਚ ਬਹੁਤ ਤਕੜੀ ਅਕੈਡਮੀ ਪਹਿਲੀ ਵਾਰ ਖੁੱਲ੍ਹੀ ਹੈ, ਜਿੱਥੇ hair makeup, beauty and nails ਦਾ ਕੰਮ ਕੀਤਾ ਜਾਂਦਾ ਹੈ ਅਤੇ ਕੰਮ ਹੈ ਜਿਹੜਾ ਬਹੁਤ ਤਜਰਬੇਕਾਰ ਸਟਾਫ ਵੱਲੋਂ ਕੀਤਾ ਜਾਂਦਾ ਹੈ। ਅਤੇ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਇਹ ਲੌਬੀ ਹੈ ਅਤੇ ਇੱਥੇ ਜਾਣਕਾਰੀ ਲਈ ਇਹ ਬੈਠੇ ਨੇ ਸਿਸਟਰ। ਅੰਦਰ ਲੈ ਕੇ ਚੱਲਾਂਗੇ ਤੁਹਾਨੂੰ, ਜੋ ਜੋ ਕੰਮ ਹੁੰਦਾ ਇੱਥੇ ਉਹ ਸਾਰਾ ਤੁਹਾਨੂੰ ਦਿਖਾਇਆ ਜਾਏਗਾ। ਫੁੱਲੀ ਏਸੀ ਹੈ ਇਹ, ਪੂਰੀ ਬਿਲਡਿੰਗ ਏਸੀ ਹੈ। ਇਹ ਲੇਡੀਜ਼ ਲਈ ਹੈ, ਇੱਥੇ ਲੜਕੀਆਂ ਤਿਆਰ ਕੀਤੀਆਂ ਜਾਂਦੀਆਂ ਨੇ, ਇਹ ਵੀ ਤੁਹਾਨੂੰ ਦਿਖਾਵਾਂਗੇ।
ਪਰਮਾਨੈਂਟ ਇਹਨਾਂ ਟਿਊਬਾਂ ਵੀ ਸਸਤੀਆਂ ਆਉਂਦੀਆਂ ਨੇ, ਕਲਰ ਸਸਤੇ ਹੁੰਦੇ ਨੇ।
ਬੜਾ ਵਧੀਆ ਫਰਨੀਚਰ, ਆਰਾਮਦਾਇਕ ਫਰਨੀਚਰ ਹੈ ਜਿਹੜਾ ਇੱਥੇ। ਚੇਅਰਜ਼ ਨੇ ਜਿਹੜੇ ਬਹੁਤ ਆਰਾਮਦਾਇਕ ਨੇ। ਟੌਪ ਦੀ ਫੈਸਿਲਿਟੀ ਇੱਥੇ ਤੁਹਾਨੂੰ ਮਿਲੂਗੀ।
ਇਧਰੋਂ।
ਆਪਣਾ ਨਾਮ ਨਾ।
ਅਮਨਦੀਪ ਕੌਰ।
ਕਿਆ ਨਾਮ ਹੈ ਬੇਟਾ?
ਅਮਨਦੀਪ ਕੌਰ ਹੈ ਜੀ।
ਅਮਨਦੀਪ ਕੌਰ।
ਓਕੇ।
ਹਾਂਜੀ, ਇੱਥੇ ਸਕਿਨ ਦਾ ਮਤਲਬ ਹਨਾ, ਸਕਿਨ
ਥੋੜ੍ਹਾ ਪਿੱਛੇ।
ਪੂਰਾ।
ਬਾਰੇ ਨੌਲੇਜ ਦਿੱਤੀ ਜਾਂਦੀ ਹੈ ਤੇ ਅੱਗੇ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ ਇਹਨਾਂ ਨੂੰ, ਹਨਾ।
ਓਕੇ।
ਠੀਕ ਹੈ, ਸਕਿਨ ਦਾ ਵਧੀਆ ਤਰ੍ਹਾਂ ਕੰਮ ਕੀਤਾ ਜਾਂਦਾ ਹੈ।
ਠੀਕ।
ਤੇ ਕੀ ਨਾਮ ਹੈ ਤੁਹਾਡੇ ਅਕੈਡਮੀ ਦਾ?
ਹੇਅਰ ਹੈਵਨ ਹੈ ਜੀ, ਹੇਅਰ ਹੈਵਨ ਲਗਜ਼ਰੀ ਸਲੂਨ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ।
ਹਾਂਜੀ।
ਹਾਂਜੀ, ਅਸੀਂ ਇੱਥੇ ਗੱਲ ਕਰਦੇ ਹਾਂ ਇਸ ਅਕੈਡਮੀ ਦੇ ਓਨਰ ਸਰ ਨਾਲ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸਰ ਪਰਮਦੀਪ ਸਿੰਘ ਹੈ। Welcome to Hair Heaven. ਆਪਾਂ ਸਿਟੀ ਪਾਤੜਾਂ ਦੇ ਵਿੱਚ ਤੁ- ਤੁਹਾਡੇ ਲਈ Hair Heaven Luxury Salon and Academy open ਕੀਤੀ ਹੈ, ਜਿਹਦੇ ਵਿੱਚ ਤੁਹਾਨੂੰ hair, skin, nail, makeup, eyelash, hair extension ਦੇ ਤੁਹਾਨੂੰ ਸਰਵਿਸ ਪ੍ਰੋਵਾਈਡ ਕੀਤੀ ਜਾਊਗੀ। ਪਲੱਸ ਅਪਾਰਟ ਫਰੋਮ it, ਇਹਦੇ ਵਿੱਚ ਬੱਚਿਆਂ ਲਈ special basic to advance course course we provide ਕੀਤੇ ਜਾਣਗੇ, ਜਿਹਦੇ ਵਿੱਚ ਉਹਨਾਂ ਨੂੰ hair, skin, nail, makeup, eyelash, hair extension basic to advance course ਕਰਵਾਏ ਜਾਣਗੇ, ਜਿਹੜੇ ਕਿ ਨੈਸ਼ਨਲ ਪਲੱਸ ਇੰਟਰਨੈਸ਼ਨਲ ਵੈਲਿਡ ਹੋਣਗੇ। ਤਾਂ ਇਹ ਇੱਕ ਬਹੁਤ ਹੀ ਵਧੀਆ ਸਕਿੱਲ ਹੈ। ਬਹੁਤ ਹੀ ਘੱਟ ਰੇਟਾਂ ਦੇ ਵਿੱਚ, ਬਹੁਤ ਹੀ ਘੱਟ ਫੀਸ ਦੇ ਵਿ- ਵਿੱਚ ਇੱਕ ਲਗਜ਼ਰੀ ਸੈਗਮੈਂਟ ਫੈਸਿਲਿਟੀਜ਼ ਸਟੂਡੈਂਟਸ ਲਈ, ਕਸਟਮਰਸ ਲਈ ਪ੍ਰੋਵਾਈਡ ਕੀਤਾ ਜਾਊਗਾ। ਤਾਂ ਮੈਂ ਸਾਰਿਆਂ ਨੂੰ ਇਹੀ ਰਿਕਮੈਂਡ ਕਰਨਾ ਚਾਹੁੰਦਾ, ਇੱਕ ਵਾਰੀ ਤੁਸੀਂ Hair Heaven Luxury Salon and Academy, city Patran visit ਕਰੋ, ਕੁਆਲਿਟੀ ਦੇਖੋ, then thank you very much.
Okay.
ਜਗ੍ਹਾ ਕਰਕੇ ਹੈ ਜਦੋਂ
Hi, welcome to Hair Heaven. ਹੁਣ ਆਪਣੇ ਆਪਣੇ ਬਿਊਟੀ ਐਡਵਾਂਸ ਕੋਰਸਾਂ 'ਤੇ ਪਾਓ ਪੰਜਾਹ ਪਰਸੈਂਟ ਤੱਕ ਦੀ ਛੂਟ, ਠੀਕ ਹੈ। ਹੁਣ ਆਪਣੇ ਕੋਰਸ ਦਾ ਭੁਗਤਾਨ, ਫੀਸ ਦਾ ਭੁਗਤਾਨ ਹੋਇਆ ਹੋਰ ਵੀ ਆਸਾਨ। ਹੁਣ ਆਪਣੇ ਕੋਰਸ ਦਾ ਭੁਗਤਾਨ ਕਰੋ ਆਸਾਨ ਕਿਸ਼ਤਾਂ ਵਿੱਚ। ਅੱਜ ਹੀ ਜੁਆਇਨ ਕਰੋ ਹੇਅਰ ਹੈਵਨ ਪਾਤੜਾਂ ਅਤੇ ਨਾਲ ਵਿਦ ਆਪਣੇ ਨਾਲ ਪਾਓ ਇੰਟਰਨੈਸ਼ਨਲ ਬਿਊਟੀ ਡਿਪਲੋਮਾ। ਅੱਜ ਹੀ ਜੁਆਇਨ ਕਰੋ ਤੁਹਾਨੂੰ ਅਤੇ ਨੀਚੇ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰੋ ਹੋਰ ਵੀ ਜਾਣਕਾਰੀ ਲਈ। ਤੁਹਾਨੂੰ ਉਰੇ ਬਹੁਤ ਚੰਗੀ ਤਰੀਕੇ ਨਾਲ ਕੋਰਸਾਂ ਦੀ ਦਿੱਤੀ ਜਾਣ ਜਾਣਕਾਰੀ ਦਿੱਤੀ ਜਾਵੇਗੀ। ਤੁਹਾਨੂੰ ਕਹਿੰਦੇ ਬਹੁਤ ਕੋਰਸ ਬਹੁਤ ਆਸਾਨੀ ਤਰੀਕੇ ਨਾਲ ਸਿਖਾਏ ਜਾਣਗੇ। Thank you.
ਠੀਕ ਹੈ, ਇੱਥੇ ਕਿਹੜੀ ਅ, ਤੁਸੀਂ ਅੱਜ ਕੱਲ੍ਹ ਕੋਰਸ ਸਿੱਖ ਰਹੇ ਹੋ? ਕਿਹੜੀ ਅਕੈਡਮੀ ਹੈ ਜੀ ਆਪਣੀ?
ਹਾਂਜੀ। ਹੇਅਰ ਹੈਵਨ।
ਠੀਕ ਹੈ, ਤੇ ਕਿਹੜੇ ਕਿਹੜੇ ਕੋਰਸ ਮਤਲਬ ਕਰਾਏ ਜਾ ਰਹੇ ਨੇ?
ਲਾਈਕ ਸਾਰੇ course ma'am, like hair, skin, makeup, nail.
ਹਾਂ। ਹੂੰ।
ਹਾਂਜੀ।
ਠੀਕ ਹੈ।
ਇੱਥੇ ਦੇ ਜੋ ਸਟੂਡੈਂਟਸ ਨੇ, ਉਹਨਾਂ ਨਾਲ ਗੱਲ ਕਰਾਂਗੇ ਜੋ ਇੱਥੇ ਟ੍ਰੇਨਿੰਗ ਲੈ ਰਹੇ ਨੇ। ਹਾਂਜੀ, ਅ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਇੱਥੇ?
ਬਹੁਤ ਵਧੀਆ ਲੱਗ ਰਿਹਾ ਸਰ।
ਕਿੱਦਾਂ ਦੀ ਅ, ਵਧੀਆ ਟ੍ਰੇਨਿੰਗ ਮਿਲਦੀ ਹੈ ਇੱਥੇ ਜਾਂ?
ਟ੍ਰੇਨਿੰਗ ਜਿੱਦਾਂ ਗੁੱਡ ਆ ਉਹ ਸਲੂਨਾਂ ਨਾਲੋਂ, ਵਧੀਆ ਪ੍ਰੋਡਕਟ ਹੈ, ਜਿੱਦਾਂ ਲਗਜ਼ਰੀ ਸਲੂਨ ਆ, ਵਧੀਆ ਜੀ।
ਅੱਛਾ, ਕਾਹਦੀ ਕਾਹਦੀ ਟ੍ਰੇਨਿੰਗ ਲੈ ਰਹੇ ਹੋ ਤੁਸੀਂ?
ਟ੍ਰੇਨਿੰਗ ਇੱਥੇ ਜਿੱਦਾਂ ਹੇਅਰ ਦੀ ਹੈ, ਆਪਣੀ ਸਕਿਨ ਦੀ ਹੈ, ਮੇਕਅਪ ਹੋ ਗਿਆ, ਨੇਲ ਹੋ ਗਿਆ, ਆਲ ਜਿੱਦਾਂ ਵਧੀਆ ਸਰ।
ਅੱਛਾ, ਤੇ ਕਿੰਨੇ ਚਿਰ ਦਾ ਕੋਰਸ ਹੈ ਤੁਹਾਡਾ?
ਕੋਰਸ ਜਿੱਦਾਂ ਆਪਣਾ।
ਕਸਟਮਰ ਸਾਰਾ ਇੱਥੇ ਹੀ ਹੈ।
ਇਹ ਸਮਰ ਸਮਰ ਆਫਰ ਹੈ।
ਸਮਾਂ।
ਲੇਡੀਜ਼ ਦਾ ਕੰਮ।